ਯਾਰ, ਆਹ ਬੰਦੇ ਦਾ ਦਿਮਾਗ ਹੱਲ ਗਿਆ। ਲੋਕਾਂ ਨੇ ਕਣਕ ਕਦੋਂ ਦੀ ਕੱਢਤੀ, ਕਬੈਨਾਂ ਨਾਲ ਸਾਂਭਤੀ, ਆਹ ਬੰਦਾ ਹੜੰਬੇ ਨਾਲ ਕਣਕ ਕੱਢੀ ਜਾਂਦਾ। ਪਤਾ ਨਹੀਂ ਇਹਦਾ ਦਿਮਾਗ ਨੂੰ ਕੀ ਹੋਇਆ। ਇਹਦੇ ਨਾਲ ਕਰਦੇ ਆਂ ਗੱਲ, ਇਹਨੂੰ ਪੁੱਛਦੇ ਆਂ ਵੀ ਯਾਰ ਇਹ ਕੋਈ ਗੱਲ ਹੈ? ਤੂੰ ਆਪਦੀ ਮੀਂਹ ਆ ਗਿਆ, ਹਨੇਰੀ ਆ ਗਈ, ਸਾਰੀ ਕਣਕ ਖਰਾਬ ਹੋ ਜੂ, ਤੂੰ ਪਹਿਲਾਂ ਨਹੀਂ ਕੱਢ ਸਕਦਾ? ਕਰਦੇ ਆਂ ਇਹਦੇ ਨਾਲ ਗੱਲ ਵੀ ਇਹ ਯਾਰ ਕੋਈ ਚੱਕਰ ਪਤਾ ਨਹੀਂ ਕੀ ਇਹ। ਕਿਆ ਪ੍ਰਧਾਨ? ਉਹ ਪ੍ਰਧਾਨ, ਕੀ ਕਰੀ ਜਾਂਦਾ?
ਕੰਮ ਕਰਦੇ ਬਾਈ, ਟਰੈਕਟਰ ਸਟਾਰਟ ਕਰਦੇ ਆ।
ਕਿਉਂ?
ਹੜੰਬਾ ਚੱਲਦਾ ਏ।
ਉਹ ਯਾਰ, ਤੂੰ ਫੇਰ ਕਰ ਲਈ ਸਟਾਰਟ।
ਓਏ, ਤੂੰ ਮੈਨੂੰ ਕਰ ਲੈਣ ਦੇ ਕੰਮ ਯਾਰ, ਤੂੰ ਕਿਉਂ ਮੇਰੇ ਮਗਰ ਪਿਆ ਹੈ?
ਨਹੀਂ, ਮੈਂ ਮਗਰ ਨਹੀਂ ਪਿਆ ਬਾਈ, ਆਪਾਂ ਤਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਪੁੱਛਣੇ ਤੇਥੋਂ।
ਲੋਕਾਂ ਨਾਲ ਤਾਂ ਸੰਦੀਪ ਯਾਰ ਆਪਾਂ ਕੁਝ ਵੀ ਨਹੀਂ ਕਰ ਸਕਦੇ, ਲੋਕਾਂ ਦੇ ਮਗਰ ਲੱਗਾਂਗੇ।
ਨਹੀਂ, ਆਹ ਤੂੰ ਦੇਖ, ਸਾਰੇ ਪਾਸੇ ਕਣਕ ਸਾਰਿਆਂ ਨੇ ਕੱਢਤੀ, ਕਬੈਨਾਂ ਨਾਲ ਤੂੜੀ ਤਾੜੀ ਬਣਾ ਕੇ ਸਾਂਭਤੀ।
ਠੀਕ ਹੈ।
ਤੇ ਤੇਰੇ ਕੀ ਪੁੱਠੀ ਬੁਰਕੀ ਪਈ ਆ?
ਪੁੱਠੀ ਬੁਰਕੀ ਕਿਉਂ ਯਾਰ, ਸਾਡਾ ਆਪਦਾ ਕੰਮ ਹੈ ਯਾਰ, ਆਪਦਾ ਹੜੰਬਾ ਸਾਡੇ ਕੋਲੇ।
ਨਹੀਂ, ਮੈਂ ਕਿਹਾ ਸਾਰਿਆਂ ਤੋਂ ਲੇਟ ਤੂੰ ਕਿਵੇਂ ਹੋ ਗਿਆ? ਮੈਂ ਤਾਂ ਕਮਾਲ ਮੰਨੀ ਜਾਂਦਾ।
ਲੇਟ ਪਹਿਲਾਂ ਅਸੀਂ ਲੋਕਾਂ ਦੀ ਸੇਵਾ ਕੀਤੀ ਆ ਬਾਈ, ਕਣਕਾਂ ਕੱਢੀਆਂ ਨੇ।
ਅੱਛਾ।
ਹਾਂ।
ਪ੍ਰਧਾਨ ਯਾਰ, ਤੇਰਾ 2 ਮਿੰਟਾਂ 'ਚ ਕੰਮ ਨਿਬੜਦਾ ਸੀ। ਕਬੈਨ ਨਾਲ ਤੂੰ ਵਢਾਉਂਦਾ ਵਧੀਆ, ਹੁਣ ਵਿਹਲਾ ਹੋ ਕੇ ਮੌਜ ਨਾਲ ਢੋਲੇ ਦੀਆਂ ਲਾਉਂਦਾ।
ਵਿਹਲਾ ਹੋ ਕੇ ਕੀ ਕਰਦੇ?
ਨਹੀਂ, ਆ ਹੁਣ ਜੇ ਮੰਨ ਲਓ ਮੀਂਹ ਆ ਗਿਆ ਤਾਂ ਤੇਰੀ ਆ ਨਾ ਤਾਂ
ਪਰਮਾਤਮਾ ਤੋਂ ਉੱਤੇ ਹੈਗਾ ਕੁਛ?
ਉਹ ਪਰਮਾਤਮਾ ਤੋਂ ਉੱਤੇ ਤਾਂ ਹੈ ਨਹੀਂ ਕੁਛ।
ਪਰਮਾਤਮਾ ਤਾਂ ਬਾਈ ਜੀ ਘਰੋਂ ਵੀ ਲੈ ਜਾਂਦਾ ਕੱਢ ਕੇ। ਸਮਝ ਗਿਆ ਮੇਰੀ ਗੱਲ?
ਉਹ ਤਾਂ ਮੈਂ ਮੰਨਦਾ।
ਤੁਸੀਂ ਤਾਂ ਕੁਦਰਤ ਨੂੰ ਨਹੀਂ ਮੰਨਦੇ, ਤੁਸੀਂ ਕਿਵੇਂ ਮੰਨੋਗੇ? ਹੁਣ ਇਹ 1.5 ਕਿੱਲਾ ਕਣਕ ਦਾ ਵੱਢਿਆ ਪਹਿਲਾਂ ਤਾਂ, ਹਾਂ, ਆਪਣੇ ਬੰਦਿਆਂ ਨੇ। ਹਾਂ। ਠੀਕ ਹੈ, ਤੂੰ ਐ ਮੰਨ ਕੇ ਚੱਲ, ਇਹਦੇ ਵਿੱਚੋਂ 1.5 ਕਿੱਲੇ ਦੇ ਵਿੱਚੋਂ ਕਣਕ ਲੈ ਕੇ ਜਾਣਗੇ ਆਪਦੇ ਬੱਚਿਆਂ ਵਾਸਤੇ ਉਹ। ਹਾਂ। 5 ਮਣ ਕਿੱਲੇ ਦੀ ਕਣਕ ਲੈ ਕੇ ਜਾਣਗੇ। ਹਾਂ। 8-9 ਮਣ ਕਣਕ ਲੈ ਕੇ, ਹਾਂ, ਬੱਚੇ ਖਾਣਗੇ ਉਹਨਾਂ ਦੇ। ਹਾਂ। ਉਹਨਾਂ ਆਸ ਭਗਤ ਆਪਦੀ ਕਮਾਈ ਕਰੀ ਨਾਲ ਤਾਂ। ਹਾਂ। ਹੁਣ ਮੇਰੇ ਕੋਲੇ ਭਈਏ ਨੇ ਸੱਤ ਅੱਠ, ਹਾਂ, ਉਹ ਕੱਢਣਗੇ, ਉਹ ਲੈ ਕੇ ਜਾਣਗੇ, ਉਹ ਆਪਦੇ ਜਵਾਕਾਂ ਨੂੰ ਦੇਣਗੇ। ਹਾਂ। ਬਾਕੀ ਤੂੜੀ ਦੇਖ ਲੈ। ਹਾਂ। ਰੀਪਰ ਵਾਲੀ ਤੂੰ ਜਿਹੜੀ ਤੂੰ ਮੈਨੂੰ ਸਲਾਹ ਦਿੰਦਾ ਕਣਕ ਵਾਲੀ, ਹਾਂ, ਉਹ ਸਸਤੀ ਪੈਂਦੀ ਹੈ?
ਸਸਤੀ ਆ, ਇਦੂੰ ਤਾਂ ਸਸਤੀ ਆ।
ਪੈਂਦੀ ਹੈ, ਦੱਸ ਮੈਨੂੰ। ਉਹਦੇ ਵਿੱਚੋਂ ਦੋ ਟਰਾਲੀਆਂ ਬਣਦੀਆਂ ਨੇ। ਹਾਂ। ਤੂੜੀ ਦੀਆਂ।
ਹਾਂ।
ਕਿੰਨੇ ਦੀ ਵੇਚੇਗਾ ਤੂੰ? 5000 ਦੀ ਤੂੜੀ ਵਿਕੀ।
ਹਾਂ।
ਪੰਜ ਦੇ ਵਿੱਚੋਂ 2000 ਰੁਪਇਆ ਲੇਬਰ ਨਿਕਲੀ। ਹਾਂ। 3000 ਦੀ ਵਿਕੀ।
ਹਾਂ।
2000 ਕੰਬਾਈਨ ਵਾਲਾ ਲੈ ਗਿਆ।
ਹਾਂ।
ਸਮਝ ਗਿਆ?
ਹਾਂ।
ਇਹ 35,000 ਦੀ ਤੂੜੀ ਵੇਚੀ ਆ ਬਾਈ, 1.5 ਕਿੱਲੇ।
ਯਾਰ, ਕਿਉਂ ਝੂਠ ਬੋਲੀ ਜਾਂਦਾ?
35,000 ਦੀ ਤੂੜੀ ਚੁਕਾਵਾਂਗੇ, ਘਰੇ ਸਿੱਟਾਂਗੇ, ਪੈਸੇ ਗਿਣਾਂਗੇ, ਦੇਖ ਲਈਂ ਕੋਲੇ ਆ ਕੇ।
ਅੱਛਾ।
ਹਾਂ।
ਨਹੀਂ, ਤੈਨੂੰ ਕਿਹੜੇ ਬੰਦੇ ਨੇ 35,000 ਦੇਤਾ ਯਾਰ?
ਯਾਰ, ਬੰਦੇ ਜਿਹੜਿਆਂ ਨੂੰ ਬਾਈ ਲੋਕਾਂ ਨੂੰ ਪਰਖ ਹੈ ਤੂੜੀ ਦੀ।
ਹਾਂ।
ਜਿਹੜੇ ਨੇ ਪਸ਼ੂਆਂ ਨੂੰ ਪਾਉਣੀ ਹੈ।
ਇਹਦਾ ਕੀ ਫਰਕ ਆ? ਉਹ ਵੀ ਤੂੜੀ ਆ, ਕਬੈਨ ਨੇ ਬਣਾਈ, ਇਹ ਵੀ ਹੜੰਬੇ ਨੇ ਬਣਾਈ, ਕਿੱਡੀ ਕੁ ਵੱਡੀ ਗੱਲ ਹੈ?
ਇੱਕ ਵੱਡੀ ਗੱਲ ਤਾਂ ਹੁਣ ਤੇਰੇ ਕੋਲ ਤੂੜੀ ਨਹੀਂ ਹੈਗੀ, ਮੇਰੇ ਵਾਲੀ ਤੂੜੀ ਦੇਖ ਨੂੰ, ਮਾੜੀ ਲਵੇ ਲੱਗ ਕੇ ਦੇਖ ਤੂੜੀ। ਦੇਖ ਭਾਈ, ਫੁੱਲਾਂ ਵਰਗੀ ਤੂੜੀ, ਐਂ ਲੱਗਦਾ ਵੀ ਆਪ ਖਾ ਲਈਏ।
ਫਿਰ ਖਾ ਲਾ।
ਜਿਹੜੀ ਉਹ ਹੈ, ਐਡੇ ਐਡੇ ਡੰਡਲ ਹੈ, ਐ ਨਹੀਂ ਪਤਾ ਸੱਪ ਚੜ੍ਹ ਜੇ ਵਿੱਚ, ਐ ਨਹੀਂ ਪਤਾ ਮਿੱਟੀ ਕਿੰਨੀ ਵਗ ਜੇ ਇਹਦੇ ਵਿੱਚ। ਦੇਖ ਹੁਣ ਚੱਲਿਆ, ਕਿੰਨੀ ਗਰਦ ਨਿਕਲਦੀ ਹੈ।
ਹਾਂ। ਹਾਂ।
ਆ ਰੋਟੀ ਖਾਂਦੇ ਨੇ ਬੰਦੇ, ਤੈਨੂੰ ਚਲਾਵਾਂਗੇ, ਦੇਖੀਂ ਕਿਹੜੇ ਲੋਟ ਗਰਦ ਜਾਊਗੀ। ਉਹਦੀ ਗਰਦ ਕਿੱਥੇ ਹੈ? ਵਿੱਚ ਹੈ ਟਰਾਲੀ ਦੇ ਸੰਦੀਪ। ਮੈਂ ਸਿਰਫ 2 ਦਿਨ ਪਾਈ ਆ ਮੈਸਾਂ ਨੂੰ ਤੂੜੀ ਉਹ।
ਹਾਂ।
ਗਾਈਂ ਜਾ ਕੇ ਦੇਖ ਲੈ, ਦਰਦ ਹੋਈ ਜਾਂਦਾ।
ਹਾਂ।
ਨਹੀਂ, ਮੇਰੇ ਕੋਲ ਹੜੰਬੇ ਦੀ, ਮੈਂ ਆਪਦੇ ਵੀ 3 ਕਿੱਲੇ ਵੱਢੇ ਨੇ, 3 ਕਿੱਲੇ ਤੂੜੀ ਘਰੇ ਪਾਊਂਗਾ।
ਇਹ ਤਾਂ ਗੱਲ ਕਰ ਠੀਕ ਹੈ, ਜਿਵੇਂ ਹੁਣ ਤੂੰ ਕਹਤਾ ਵੀ 2 ਮਿੰਟਾਂ 'ਚ ਵਿਹਲਾ ਹੋ ਜਾਂਗੇ। ਹਾਂ। ਬਸ ਲੋਕਾਂ ਨੂੰ ਕਹਿੰਦੇ ਵਿਹਲੇ ਵਾਲਾ ਕੰਮ ਹੋ ਗਿਆ। ਹਾਂ। ਮਸ਼ੀਨਰੀ ਦਾ ਯੁੱਗ ਹੋ ਗਿਆ, ਅਗਲਾ ਮਗਰੋਂ ਖੇਤ ਜਾਂਦਾ, ਪਹਿਲਾਂ ਵੱਢ ਕੇ ਮੁੜ ਆਉਂਦਾ, ਚਲੋ ਜੀ ਕੰਮ ਨਿਬੜਿਆ। ਹਾਂ। ਕੰਮ ਕਰਕੇ ਰਾਜੀ ਨਹੀਂ ਬਈ ਲੋਕ।
ਨਹੀਂ ਫਿਰ।
5 ਮਣ ਤਾਂ ਇਹਦੇ ਵਿੱਚੋਂ ਕਣਕ ਵੱਧ ਨਿਕਲੂ। ਅੱਛਾ। ਕਿੱਲੇ ਦੀ। ਹਾਂ। ਨਿਗਾਹ ਮਾਰ ਕੇ ਦੇਖ, ਤੈਨੂੰ ਕੋਈ ਦਾਣਾ ਦੀਂਹਦਾ ਕਣਕ ਦਾ?
ਨਹੀਂ, ਆਹ ਤੂੰ ਬੱਲੀਆਂ ਤਾਂ ਚੁਗ ਲਿਆ ਕਰ ਯਾਰ, ਆਹ ਬੱਲੀਆਂ ਸਾਰੀਆਂ ਪਈਆਂ ਨੇ।
ਇਹ ਤਾਂ ਬੱਲੀਆਂ ਪਈਆਂ ਚੁਗਣਗੇ, ਸਾਰਾ ਕੁਝ ਕਰਨਗੇ। ਆਹ ਕਣਕ ਕੰਬਾਈਨ ਦੀ ਵੱਢੀ ਹੋਈ ਆ, ਰੀਪਰ ਦੀ ਗੱਲ ਕਰ, ਤੂੜੀ ਬਣਾ ਕੇ ਲੈ ਗਿਆ। ਰੀਪਰ ਦੇ ਵਿੱਚ ਜਿਹੜੀ ਕਣਕ ਆਉਂਦੀ ਹੈ, ਕਿੱਥੋਂ ਆਉਂਦੀ ਆ? ਹਾਂ। ਜਦੋਂ ਕੰਬਾਈਨ ਸਿੱਟਦੀ ਹੈ ਤਾਂ ਹੀ ਆਉਂਦੀ ਹੈ। ਹਾਂ। ਤੂੰ ਇਹਦੇ ਵਿੱਚ ਦਾਣਾ ਭਾਲ, ਕਿੱਥੇ ਤੇ ਆਉਂਦੇ ਨੇ, ਸਾਰੇ ਗੇੜਾ ਦੇ ਲੈ।
ਇਹ ਤਾਂ ਗੱਲ ਠੀਕ ਹੈ।
ਹਰ ਇੱਕ ਤੁਸੀਂ ਆਹ ਤੂੜੀ ਵਾਲੀ ਮਸ਼ੀਨ ਮੈਂ ਵੀ ਲਾਈ ਆ ਸੰਦੀਪ, ਤਿੰਨ ਸੀਜ਼ਨ ਲਾਏ ਨੇ। ਤੂੜੀ ਵਾਲੇ ਦੇ ਵਿੱਚ ਕਿੱਲੇ ਮਗਰ ਨਹੀਂ ਬਾਹਲੀ 20-30 ਕਿੱਲੋ ਕਣਕ ਆਏ ਗੇੜੇ ਸੀ, ਜੋ ਇੱਕ ਟਰਾਲੀ ਭਰਦੀ ਆ, ਕੱਢਦੀ ਕੱਢਦੀ ਆ, ਨਿਕਲਦੀ ਨਿਕਲਦੀ। ਉਹ ਤੂੜੀ ਕਿੱਥੋਂ, ਕਣਕ ਆਉਂਦੀ ਕਿੱਥੋਂ ਆ? ਜ਼ਮੀਨ ਚੋਂ ਹੀ ਆਉਂਦੀ ਹੈ। ਜੇ ਡਿੱਗਦੀ ਹੈ, ਕਿਰਦੀ ਹੈ ਤਾਂ ਆਉਂਦੀ ਹੈ। ਨਹੀਂ ਤਾਂ ਕੋਈ ਹੱਲ ਹੀ ਨਹੀਂ ਉਹਦਾ ਆਉਣ ਦਾ।
ਨਹੀਂ, ਫਿਰ ਫਰਕ ਤਾਂ ਕਿੰਨਾ ਕੁ ਪੈ ਜਾਂਦਾ, ਕਿੰਨਾ?
ਬਹੁਤ ਜ਼ਿਆਦਾ ਫਰਕ ਪੈਂਦਾ।
ਨਹੀਂ, ਪੈਸਿਆਂ ਦਾ ਫਰਕ ਤਾਂ ਪੈਂਦਾ।
ਜੇ ਪੈਸਿਆਂ ਮਗਰ ਤਾਂ ਗਿਣ ਕੇ ਕੰਮ ਚੱਲਦਾ ਹੈ, ਫਿਰ ਤਾਂ ਕੋਈ ਹੱਲ ਹੀ ਨਹੀਂ। ਜੇ ਹੁਣ ਆਪਾਂ ਨੂੰ ਪਸ਼ੂਆਂ ਨੂੰ ਵੀ ਆਪਾਂ ਆਪਦੇ ਵਾਂਗੂ ਖਵਾਉਣਾ ਹੈ, ਤਾਂ ਫਿਰ ਫਰਕ ਵੀ ਨਹੀਂ ਹੈਗਾ। ਪੈਸਾ ਕੀ ਹੈ? ਜੇ ਦੋ ਪਸ਼ੂ ਬਿਮਾਰ ਹੋ ਗਏ, ਓਨੇ ਡਾਕਟਰ ਲੈ ਜਾਂਦੇ ਨੇ।
ਅੱਛਾ, ਗੱਲ ਤਾਂ ਠੀਕ ਹੈ ਯਾਰ ਤੇਰੀ।
ਤੂੰ ਸਮਝਿਆ ਗੱਲ? ਹੁਣ ਮੰਨ ਕੇ ਚੱਲ ਪਸ਼ੂ ਨੇ, ਹੁਣ ਮੰਨ ਲਾ ਚਾਰ ਮਗਰ ਵੀ ਲੋਕ ਪਏ ਪਏ ਨੇ, ਅਗਲਾ ਆਪੇ ਖਾਣ ਲੱਗ ਜਾਣਗੇ, 2 ਦਿਨਾਂ ਨੂੰ ਖਾ ਲੈਣਗੇ, 3 ਦਿਨਾਂ ਨੂੰ। ਉਹ ਜਦੋਂ ਭੁੱਖੇ ਨੇ ਯਾਰ ਖਾਣੀ ਹੈ। ਕਿੱਥੇ ਹੁਣ ਤਾਜ਼ਾ ਹਰਾ ਵੱਢ ਕੇ ਪਾਉਣਾ, ਕਿੱਥੇ ਚਾਰ ਪਾਉਣਾ, ਉਹ ਕੰਮ ਤੂੜੀ ਦਾ। ਕਿੱਥੇ ਹੜੰਬੇ ਤੂੜੀ, ਕਿੱਥੇ ਰੀਪਰ ਦੀ, ਦਿਨ ਰਾਤ ਦਾ ਫਰਕ ਹੈ ਬਈ ਇਹਦਾ।
ਹੁਣ ਤਾਂ ਤੂੜੀ ਦਾ ਵੈਸੇ ਰੇਟ ਬਹੁਤ ਘੱਟ ਸੀ, ਇੰਨਾ ਕਿਹਨੇ ਦਿੱਤਾ? ਮੈਂ ਤਾਂ ਕਮਾਲ ਮੰਨਿਆ।
ਅਸੀਂ ਕੱਲ੍ਹ ਨੂੰ ਤੂੜੀ ਸਿੱਟਾਂਗੇ, 1.5 ਕਿੱਲੇ ਦੀ ਤੂੜੀ ਆ, 35,000 ਦੀ ਬੰਦੇ ਨੂੰ ਵੇਚੀ ਆ, ਜਿਹੜੇ ਬੰਦੇ ਨੂੰ ਵੇਚੀ ਆ, ਮੈਂ ਤੈਨੂੰ ਉਹਨੂੰ ਵੀ ਮਿਲਾ।
ਹਜੇ ਪਹਿਲਾਂ ਹੀ ਵੇਚਤੀ, ਹਜੇ ਕੱਢਣੀ ਆ?
ਹਾਂ, ਬਸ ਉਹਦੇ ਨਾਲ ਗੱਲ ਹੋ ਗਈ।
ਅੱਛਾ।
ਉਹਦੇ ਘਰ ਮੈਂ 100 ਪੰਡ ਹੋ ਜਾਏ, ਉਹਦੇ ਘਰ ਮੈਂ ਡੂਢ ਹੋ ਜਾਏ, ਉਹਦੇ ਬਦਲੇ 50 ਰਹਿ ਜਾਣ, ਬਸ ਉਹਦੀਆਂ ਨੇ। ਢੋ ਕੇ ਆਪਾਂ ਦੇਣੇ ਆ ਕੱਲ੍ਹ ਨੂੰ।
ਠੀਕ ਹੈ।
ਜਿਹਨੂੰ ਪਰਖ ਹੈ ਸੰਦੀਪ, ਇਹ ਤੂੜੀ ਦੀ ਲੋਕ ਵਾਧੂ ਲੈਂਦੇ ਨੇ ਬਾਈ। ਇਹ ਲੋਕ ਵਾਢੀ ਕਰਨੋਂ ਹਟ ਗਏ।
ਅੱਛਾ।
ਜੇ ਵਾਢੀ ਚੱਲੇ ਤਾਂ ਤੂੜੀ ਵਾਧੂ ਵਿਕੇ।
ਇਸ ਵਾਰ ਤੁਸੀਂ ਕਿੰਨੇ ਕੁ ਸੀਜ਼ਨ ਲਾਇਆ?
ਐਤਕੀਂ ਕੁਛ ਵੀ ਨਹੀਂ, ਐਤਕੀਂ 20-25 ਕਿੱਲੇ ਨਿਕਲੇ ਸੰਦੀਪ, ਬੜਾ ਵਾਢੀ ਨੂੰ ਇੱਕ ਮੇਰੀ ਲੇਬਰ ਲੇਟ ਹੋ ਗਈ।
ਪਿਛਲੇ ਵਾਰ ਕਿੰਨਾ?
ਪਿਛਲੀ ਵਾਰ ਕੱਢਦੇ ਸੀ 90 ਕਿੱਲੇ।
90?
90। ਇੰਨਾ ਫਰਕ? ਪਿਛਲੀ ਵਾਰ 125 ਕਿੱਲਾ ਕੱਢਿਆ ਸੀ। ਮੇਰੇ ਕੋਲ ਰਿਕਾਰਡ ਪਿਆ, ਜਿੰਨਾ ਹੜੰਬਾ ਲਾਉਣੇ ਆਪਣੇ ਕੋਲ ਲਿਖਿਆ ਕਾਪੀ ਤੇ।
ਅੱਛਾ।
ਚੈੱਕ ਕਰਾ ਦੂੰ ਤੈਨੂੰ।
ਠੀਕ ਹੈ।
ਐਤਕੀਂ ਵੀ ਘੁੰਸੀ ਕੱਢ ਕੇ ਆਇਆ ਮੈਂ ਕਣਕ।
ਨਹੀਂ, ਵੈਸੇ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ, ਜਿਹੜੇ ਬੰਦੇ ਵੀ ਘੱਟ ਜ਼ਮੀਨ ਵਾਲੇ ਵੀ ਉਹਨਾਂ ਨੂੰ ਵੱਢਣੀ ਚਾਹੀਦੀ ਹੈ?
ਮੈਂ ਕਹਿੰਦਾ ਵੱਢਣੀ ਚਾਹੀਦੀ ਇਹਨੂੰ।
ਜਿਨ੍ਹਾਂ ਕੋਲ ਜ਼ਿਆਦਾ ਜ਼ਮੀਨ ਹੈ।
ਚੱਲ ਜ਼ਿਆਦਾ ਜ਼ਿਆਦਾ ਹੁਣ ਤਕੜੇ ਦਾ ਯਾਰ ਕੋਈ ਗੱਲ ਆ ਵੀ ਸਰਾਉਣ ਨਹੀਂ ਕੁਛ ਕਰੀ ਜਾਣ ਤਾਂ। ਉਹਦਾ ਮੰਨ ਲਾ ਜਿਹਦੇ ਕੋਲ 50 ਕਿੱਲੇ ਵਾਹਣ ਦੇ, ਉਹਨੂੰ ਕੀ ਫਰਕ ਪੈਂਦਾ? 100 ਟਰਾਲੀ ਫੇਰ ਬਣ ਗਈ। ਹੁਣ ਜਿਹਦੇ ਕੋਲ 2 ਕਿੱਲੇ ਨੇ ਕੀ ਕੱਢੂਗਾ? ਉਹਦੇ ਚਾਰ ਟਰਾਲੀਆਂ ਬਣੀਆਂ। ਚਾਰ ਟਰਾਲੀਆਂ ਦਾ ਕੀ ਹੈ? ਤੂੰ ਉਹ ਜਾ ਕੇ ਦੇਖਿਆ, ਉਹਦਾ ਆਲ੍ਹਣੇ ਬਣੇ ਪਏ ਹੋਣਗੇ, ਤੂੰ ਵੀ ਬਣਵਾਈ ਹੈ। ਤੂੜੀ ਉਹ ਦੇਖ ਲਈ, ਨਾਲੇ ਆਹ ਲੈ ਜਾ ਲਿਫਾਫੇ ਚ ਪਾ ਕੇ। ਕਲੀਅਰ ਕਰ ਲਈਂ, ਦੇਖ ਲਈਂ ਕਿੰਨਾ ਫਰਕ ਹੈ।
ਨਹੀਂ, ਠੀਕ।
ਇਹ ਤਾਂ ਹਰ ਇੱਕ ਨੂੰ ਕਹਿੰਦੇ ਵਢਾ ਲਓ ਗੱਲ, ਐਤਕੀਂ ਲੇਬਰ ਲੇਟ ਹੋ ਗਈ, ਜੇ ਲੇਬਰ ਪਹਿਲਾਂ ਆ ਜਾਂਦੀ।
ਨਹੀਂ, ਮੈਂ ਤਾਂ ਪਤਾ ਕੀ ਸੋਚ ਰਿਹਾ ਸੀ, ਮੈਂ ਕਿਹਾ ਯਾਰ ਦੇਖ, ਆਹ ਚਾਰੇ ਪਾਸੇ ਆਪਾਂ ਦੇਖਦੇ ਹਾਂ, ਕਿਤੇ ਵੀ ਖਾਲੀ ਪਏ ਆ ਸਾਰੇ ਵਾਹਣ, ਕੋਈ ਵੀ ਹੜੰਬਾ ਨਹੀਂ, ਕੋਈ ਵੀ। ਇੰਨਾ ਲੇਟ ਕਿਵੇਂ ਕਰਤੀ? ਮੈਂ ਤਾਂ ਤਾਂ ਕਰਕੇ ਪੁੱਛ ਲਿਆ।
ਪਹਿਲਾਂ ਯਾਰ ਤੈਨੂੰ ਮੈਂ ਦੱਸਿਆ ਨਾ ਵੀ ਅਸੀਂ ਕੱਢਦੇ ਰਹੇ ਹਾਂ ਕਣਕ, ਕਿਤੇ ਕਾਨੇ ਕੀ ਕੱਢਣ ਬਾਗੇ, ਹੜੰਬੇ ਹੈ ਹੀ ਨਹੀਂ ਲਵੇ ਲਾਉਣੇ। ਹਾਂ। ਰੂੜੇ ਕੀ ਕੱਢ ਕੇ ਆਇਆ, ਕਾਨੇ ਕੀ ਕੱਢ ਕੇ ਆਇਆ, ਘੁੰਨਸੀ ਕੱਢ ਕੇ ਆਏ ਆ। ਮੇਰੇ ਕੋਲ ਸੁਖਪੁਰੇ ਮੌੜਾਂ ਤੋਂ ਵੀ ਫੋਨ ਆਇਆ ਸੀ ਕਿਸੇ ਬੰਦੇ ਦਾ। ਉਹ ਕਹਿੰਦਾ ਬਾਈ ਯਾਰ ਮੈਂ ਵੱਢ ਲਿਆ ਅੱਧਾ ਕਿੱਲਾ ਯਾਰ, ਕਹਿੰਦਾ ਰਮਦਾਸੀਆਂ ਦਾ ਬੰਦਾ ਸੀ। ਕਹਿੰਦਾ ਹੁਣ ਸਾਧਨ ਨਹੀਂ ਕੱਢਣ ਦਾ ਕੋਈ ਯਾਰ, ਹੜੰਬਾ ਹੈ ਨਹੀਂ। ਹੁਣ ਇੱਕ ਐਂ ਗੱਲ ਵੱਡੀ ਸੰਦੀਪ, ਹੜੰਬਾ 10-12 ਬੰਦਿਆਂ ਤੋਂ ਘੱਟ ਚੱਲਦਾ ਨਹੀਂ। ਤਿੰਨ ਕਮਾਂਡ ਕਿੱਲੇ ਨੂੰ ਵੀ ਓਨਾ ਕਰਨਾ ਪੈਂਦਾ, 10 ਕਿੱਲਿਆਂ ਨੂੰ ਵੀ ਓਨਾ ਕਰਨਾ ਪੈਂਦਾ। ਆਪਣੇ ਕੋਲ ਲੇਬਰ ਆ, ਚਲੋ ਅਗਲਾ ਡੰਗ ਲੈ ਜਾਂਦਾ।
ਠੀਕ ਹੈ, ਧੰਨਵਾਦ ਜੀ। ਇੱਕ ਪ੍ਰਧਾਨ ਜੀ, ਥੋੜ੍ਹਾ ਜਿਹਾ ਇਹੀ ਵੀਡੀਓ 'ਚ ਕਹਿ ਦਿਓ, ਜਿਹੜੀ ਉਹਦੇ ਆਪਾਂ ਵੀਡੀਓ ਬਣਾਈ ਸੀ, ਮੈਨੂੰ ਲੋਕ ਗਾਲਾਂ ਕੱਢੀ ਜਾਂਦੇ ਆ, ਮੈਨੂੰ ਕਹਿੰਦੇ ਯਾਰ ਤੂੰ ਆਲ੍ਹਣੇ ਲਾਉਣ ਤੋਂ ਹਟਾਉਣਾ, ਮੈਂ ਹਟਾਉਂਦਾ ਤਾਂ ਨਹੀਂ ਸੀ।
ਨਹੀਂ, ਹਟਾਉਂਦਾ ਤਾਂ ਨਹੀਂ ਜੀ, ਤੂੰ ਕੰਮ ਵੀ ਨਹੀਂ ਨਾ ਕਰਨ ਦਿੰਦਾ, ਹੁਣ ਅੱਜ ਖੇਤ ਆ ਗਿਆ ਮਗਰ।
ਨਹੀਂ, ਨਹੀਂ। ਉਹ ਦੇਖੋ ਵੀ ਉਹ ਬੰਦੇ ਨੇ ਵੀ ਆਲ੍ਹਣੇ ਜਿਹੜੇ ਹੈਗੇ ਆ, ਉਹ ਬਣਾਏ ਸੀ, ਟਾਵਰ ਉਹਨੇ ਬਣਾਏ ਸੀ ਨਾ? ਹਾਂ, ਟਾਵਰ ਉਹਨੇ ਬਣਾਏ ਸੀ।
ਗੱਲ ਸੰਦੀਪ ਆਇਆ, ਜਿੰਨੀਆਂ ਆਪਾਂ ਤੈਨੂੰ ਗੱਲਾਂ ਕਹੀਆਂ ਨੇ, ਸਾਰੀਆਂ ਗੱਲਾਂ ਓਕੇ ਨੇ। ਦੇਖ, ਤੈਨੂੰ ਬਿੱਲੀਆਂ ਕਿਹਾ ਸੀ, ਤੈਨੂੰ ਬਿੱਲੀਆਂ ਦੀ ਵੀਡੀਓ ਵੀ ਪਾਤੀ ਬਾਈ, ਨਵ੍ਹਾਉਂਦਿਆਂ ਦੀ। ਹਾਂ। ਦੁੱਧ ਪਿਆਉਂਦੇ ਵੀ ਪਿਆਤੀ। ਹਾਂ। ਠੀਕ ਹੈ, ਜਿਹੜੀ ਗੱਲ ਹੈਂ?
ਉਹ ਚਿੜੀਆਂ ਆ ਗਈਆਂ ਨਾ? ਚਿੜੀਆਂ ਆ ਗਈਆਂ ਉੱਥੇ?
ਚਿੜੀਆਂ ਵੀ ਆ ਗਈਆਂ, ਉਹ ਵੀ ਚੈੱਕ ਕਰ ਲਈਆਂ ਜੀ।
ਚੱਲ ਠੀਕ ਹੈ, ਧੰਨਵਾਦ ਬਾਈ।
ਓਕੇ।